ਖੋਲ੍ਹ ਕੇ ਮਾਇਆ ਭੇਜਦੇ ਆ। ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਦੀ 1 ਨੰਬਰ ਦੀ ਆਹ ਵੱਡੀ ਕੁਸ਼ਤੀ ਖਾੜਾ ਪਾਤਸ਼ਾਹ ਦੇ ਵਿੱਚ ਸ਼ੁਰੂ ਹੋਣ ਲੱਗੀ ਹੈ। ਸਾਰੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਕਿ ਆਪਾਂ ਹੁਣ ਸਟੇਜ ਤੇ ਬੈਠੀਏ ਜੀ। ਹੁਣ ਸਿਰਫ ਧਰਮਿੰਦਰ ਸਾਡੇ ਰੈਫਰੀ।
ਇੱਕ ਪਾਸੇ ਜਿਹਨੂੰ ਦੱਸਣਾ ਨਹੀਂ ਪੈਂਦਾ ਕੌਣ ਹੈ, ਕੌਣ ਹੈ? ਜੱਸਾ ਪੱਟੀ, ਮਾਝੇ ਦੀ ਧਰਤੀ, ਜਿਸ ਧਰਤੀ ਤੇ ਬਾਬਾ ਦੀਪ ਸਿੰਘ ਨੇ ਜਨਮ ਲਿਆ।
ਬਈ ਦਰਸ਼ਕ ਵੀਰੋ, ਅੱਜ ਦੀ ਵੱਡੀ ਕੁਸ਼ਤੀ ਸ਼ੁਰੂ ਹੋ ਗਈ ਹੈ। ਇੱਕ ਵਾਰੀ ਗੁੱਗਾ ਯਾਰ ਪੀਰ ਦੇ ਨਾਂ ਤੇ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਜਰਾ ਸਾਰੇ। ਆਹ ਵੱਡੀ ਕੁਸ਼ਤੀ ਹੈ, ਇੱਕ ਪਾਸੇ ਜੱਸਾ ਪੱਟੀ ਤੇ ਦੂਜੇ ਪਾਸੇ ਭੋਲੂ ਹੈ ਦਿੱਲੀ ਵਾਲਾ। ਅੱਜ ਕੌਣ ਸਿਰਾ ਕਰਾਉਂਦਾ ਹੈ, ਕੌਣ ਅੱਜ ਬੱਲੇ ਬੱਲੇ ਕਰਾਉਂਦਾ ਹੈ? ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਅੱਜ ਸਿਰੇ ਦੀ ਸ਼ੁਰੂ ਹੋ ਗਈ ਹੈ। ਅਸੀਂ ਧੰਨਵਾਦ ਕਰਦੇ ਹਾਂ ਗੁਰੂ ਸਾਧ ਸੰਗਤਾਂ ਦਾ ਜੋ ਹੁੰਮ ਹੁਮਾ ਕੇ ਸਾਡੇ ਛਿੰਝ ਮੇਲੇ 'ਚ ਪੁੱਜੇ ਆ ਤੇ ਅੱਜ ਵੱਡੀ ਕੁਸ਼ਤੀ ਦਾ ਵੱਡਾ ਨਜ਼ਾਰਾ ਜਿਹੜਾ ਤੱਕ ਰਿਹਾ। ਜੱਸਾ ਪੱਟੀ ਤੇ ਨਾਲ ਕਹਿੰਦੇ ਐਸ ਸਮੇਂ ਭੋਲੂ ਆਹ ਦਿੱਲੀ ਵਾਲਾ। ਇਹ 1.5 ਲੱਖ ਰੁਪਈਏ ਦੀ ਵੱਡੀ ਝੰਡੀ ਦੀ ਕੁਸ਼ਤੀ ਹੈ ਤੇ ਮਾਈਕ ਤੇ ਮੇਰਾ ਵੀਰ ਚੌਹਾਨ ਮਿੱਠੇ ਬੋਲਾਂ ਨਾਲ।
ਜੱਸਾ ਪੱਟੀ ਮਾਝੇ ਦੀ ਧਰਤੀ, ਜ਼ਿਲ੍ਹਾ ਤਰਨ ਤਾਰਨ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਏਰੀਆ, ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਏਰੀਆ, ਵੱਡੇ ਵੱਡੇ ਸੂਰਮਿਆਂ ਦੀ ਧਰਤੀ, ਚੂਸਲੇਵੜ ਪਿੰਡ ਪੱਟੀ ਦੇ ਕੋਲ ਪੈਂਦਾ, ਜਿਹੜਾ ਇਸ ਗੱਭਰੂ ਦਾ ਪਿੰਡ ਹੈ। ਪ੍ਰਿੰਸੀਪਲ ਪਰਮਿੰਦਰ ਕੌਰ ਦੀ ਕੁੱਖ ਤੋਂ ਜਨਮ ਲਿਆ ਛਿੰਦਾ ਪੱਟੀ, ਰੁਸਤਮੇ ਹਿੰਦ ਪਹਿਲਵਾਨ ਇਹਦਾ ਪਿਤਾ ਤੇ ਭਾਨਾ ਪਿੱਦੀ ਵਾਲਾ ਇਹਦਾ ਉਸਤਾਦ ਹੈ। ਦੂਏ ਪਾਸੇ ਭੋਲਾ, ਜਿਹਦਾ ਬਨਿਆਣੀ ਪਿੰਡ ਹੈ ਜ਼ਿਲ੍ਹੇ ਰੋਹਤਕ ਦੇ ਵਿੱਚ ਤੇ ਦਿੱਲੀ ਦੇ ਵਿੱਚ ਜ਼ੋਰ ਕਰਦਾ ਹੈ, ਹਰਿਆਣੇ ਵਾਲਾ ਨੌਜਵਾਨ ਹੈ ਕਿ ਲੱਤਾਂ ਰਹਿ ਗਈਆਂ ਪਾਕਿਸਤਾਨ 'ਚ, ਸਿਰ ਦੇਤਾ ਹਰਿਆਣੇ ਨੂੰ, ਨਕਸ਼ੇ ਉੱਤੇ ਦੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਹੁੰਦਾ ਸੀ, ਕਿਸੇ ਵੀ ਘਰ ਨੂੰ ਵੜਨ ਨਹੀਂ ਸੀ, ਕਿਸੇ ਵੀ ਘਰ ਨੂੰ ਨਾ ਜਿੰਦਾ ਕੁੰਡਾ ਸੀ।
ਅਲੀ ਭਲਵਾਨ ਜੀ, ਉਹਨਾਂ ਨੂੰ ਬੇਨਤੀ ਆ ਇੱਧਰ ਸਟੇਜ ਤੇ ਲਾਗੇ ਆਣ ਜੀ। ਅਲੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਵੀਰ ਜਗਪਾਲ ਸਿੰਘ ਜੀ ਹੀਰ, ਜਸਪਾਲ ਸਿੰਘ ਜੀ ਹੀਰ।
ਉਧਰ ਚੱਲ ਰਹੀ ਕੁਸ਼ਤੀ ਦੇ ਵਿੱਚ ਲੱਕੀ ਬਜਾਜ ਹਵੇਲੀ ਤੋਂ ਤੇ ਜਸਜੋਤ ਟਰੈਵਲ ਹਵੇਲੀ ਤੋਂ, ਉਹਨਾਂ ਵੱਲੋਂ ਜੇਕਰ ਜੱਸਾ ਪੱਟੀ ਜਿੱਤਦਾ ਤਾਂ 2100 ਰੁਪਈਆ ਨਗਦ ਦਿੱਤਾ ਜਾਣਾ ਜੀ।
ਪੂਰਾ
ਬਾਈ ਭੁਪਿੰਦਰ ਅਜਨਾਲੇ ਦੇ ਉਸਤਾਦ ਕੋਚ ਸਾਹਿਬ, ਉਹ ਵੀ ਸਾਡੇ ਲਾਗੇ ਆ ਜਾਓ, ਤਾਂ ਜੋ ਅਸੀਂ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲਾ, ਇਹ ਘੋਲ ਜਿਹੜਾ ਮਾਣ ਸਨਮਾਨ ਦੋਨਾਂ ਭਲਵਾਨਾਂ ਨੂੰ ਸਾਡੀ ਪ੍ਰਬੰਧਕ ਕਮੇਟੀ ਸਟੇਜ ਤੋਂ ਮੇਰੇ ਵੀਰ ਪ੍ਰਾਪਤ ਜਿਹੜਾ ਕਰ ਲਓ। ਆ ਕੌਣ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਆ ਤਾਂ ਵਾਕਈ ਅੱਜ ਦੱਸਣ ਦੀ ਲੋੜ ਨਹੀਂ। ਇਹ ਕਹਿੰਦੇ ਛਿੰਦੇ ਪੱਟੀ ਵਾਲੇ ਪਹਿਲਵਾਨ ਦਾ ਬੇਟਾ ਹੈ, ਉਹ ਭਾਨੇ ਉਸਤਾਦਾਂ ਦੇ ਉਸਤਾਦ ਦਾ ਚੰਡਿਆ ਹੋਇਆ ਹੈ, ਮਾਤਾ ਪਰਮਿੰਦਰ ਕੌਰ ਦੇ ਦਿਲ ਦਾ ਟੁਕੜਾ ਆ।
ਮਹਿੰਦਰ,
ਚੁੜਸੇ ਵਾਲੀਆ ਕਹਿੰਦੇ ਪੱਟੀ ਵਾਲਾ ਆ। ਜੱਸਾ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਭੋਲੂ ਦਿੱਲੀ ਵਾਲਾ। ਉਧਰ ਜਗਪਾਲ ਸਿੰਘ ਜੀ ਹੀਰ, ਜਸਪਾਲ ਸਿੰਘ ਜੀ ਹੀਰ, ਉਹਨਾਂ ਵੀਰਾਂ ਨੇ ਵੀ ਬੜਾ ਮਾਣ ਦਿੱਤਾ ਹੈ ਕਿ ਕੰਗ ਸਾਹਿਬ ਅਗਲੇ ਸਾਲ ਤੁਹਾਡਾ ਵੀ ਵਧੀਆ ਸਨਮਾਨ ਕਰਾਂਗੇ। 2 ਸਾਲਾਂ 'ਚ ਕਹਿੰਦੇ ਸਾਡੇ ਨਗਰ ਦਾ ਛਿੰਝ ਮੇਲਾ ਪੰਜਾਬ ਦਾ ਨੰਬਰ 1 ਛਿੰਝ ਮੇਲਾ ਬਣ ਗਿਆ। ਇੰਨਾ ਵਧੀਆ ਪ੍ਰਬੰਧ ਸੰਗਤਾਂ ਦੇ ਬੈਠਣ ਲਈ, ਸੰਗਤਾਂ ਦੇ ਖਾਣ ਪੀਣ ਲਈ, ਮਾਇਆ ਜਿੰਨੀ ਕਹੋਗੇ ਕਹਿੰਦੇ ਕੈਨੇਡਾ ਤੋਂ ਹੋਰ ਭੇਜ ਦਿਆਂਗੇ, ਪਰ ਸਿਰੇ ਦਾ ਛਿੰਝ ਮੇਲਾ ਅੱਜ ਦੇਖ ਕੇ ਆਪਣੇ ਨਗਰ ਦਾ ਖੁਸ਼ੀਆਂ ਦੇ ਵਿੱਚ ਕਹਿੰਦੇ ਪੂਰੇ ਟੋਰਾਂਟੋ ਦੇ ਵਿੱਚ, ਪੂਰੇ ਸਰੀ ਦੇ ਵਿੱਚ ਅੱਜ ਉਹ ਵੀ ਭੰਗੜੇ ਪਾ ਰਹੇ ਹੈ, ਜਿੱਥੇ ਕਹਿੰਦੇ ਸਵੇਰ ਦੇ ਇਸ ਸਮੇਂ ਦਿਨ ਚੜ੍ਹਨ ਵਾਲਾ ਹੈ, ਸਾਡੇ ਰਾਤ ਪੈ ਗਈ ਹੈ, ਅੱਜ ਪੂਰੇ ਨਜ਼ਾਰੇ ਬਾਹਰ ਬੈਠੇ ਲੈ ਰਹੇ ਹੈ। ਆ ਜੱਸਾ ਪੱਟੀ ਤੇ ਭੋਲੂ ਦਿੱਲੀ ਵਿਚਕਾਰ।
ਭੋਲੂ ਦਿੱਲੀ ਤੇ ਜੱਸਾ ਪੱਟੀ ਦੋਨੇ ਸਿਰੇ ਦੇ ਪਹਿਲਵਾਨ।
ਆ ਜਿਹੜੀ ਕੁਸ਼ਤੀ ਚੱਲ ਰਹੀ ਆ ਜੀ, ਹਰਦੀਪ ਸਿੰਘ ਜੀ ਯੂਕੇ, ਪਰਮਿੰਦਰ ਸਿੰਘ ਜੀ ਸੋਢੀ USA, Jagtar Singh ji Canada, Satinder Singh ji Canada.
ਬਾਈ ਭੁਪਿੰਦਰ ਅਜਨਾਲੇ ਦਾ ਕੋਚ ਸਾਹਿਬ ਕਿੱਥੇ ਆ? ਮੇਰੇ ਵੀਰ ਸਟੇਜ ਦੇ ਲਾਗੇ ਆ ਕੇ ਪੈਸੇ ਲਾਓ ਪਹਿਲਾਂ। ਸਾਡਾ ਬਾਊ ਕੋਚ ਸਾਹਿਬ ਉਹ ਸਟੇਜ ਦੇ ਲਾਗੇ ਖੜਾ ਵੀ, ਮੈਂ ਬੇਨਤੀ ਕਰਾਂ ਭੁਪਿੰਦਰ ਅਜਨਾਲੇ ਦੇ ਉਸਤਾਦ ਕੋਚ ਨੂੰ ਕਿ ਸਟੇਜ ਤੇ ਆ ਕੇ ਆਪਣਾ ਮਾਨ ਸਨਮਾਨ ਆ ਕੇ ਪ੍ਰਾਪਤ ਕਰੋ ਜੀ।
ਹਾਂਜੀ, ਚੱਲ ਰਹੀ ਕੁਸ਼ਤੀ
ਇੱਧਰ ਢੋਲ ਦੇ ਡਗੇ।
ਹਰਦੀਪ ਸਿੰਘ ਜੀ Canada, Jagpal Singh Canada, Jagtar Singh Canada, Satinder Singh ji Canada, Parminder Singh ji Sodhi USA ਤੇ ਮੱਖਣ ਕੇਵਲ ਸਿੰਘ ਜੀ ਹੀਰ ਮੱਖਣ ਕੈਨੇਡਾ। ਇਹਨਾਂ ਭਰਾਵਾਂ ਵੱਲੋਂ ਸਾਂਝੇ ਤੌਰ ਤੇ ਇਹ ਜਿਹੜੀਆਂ ਵੱਡੀਆਂ ਤਿੰਨ ਝੰਡੀ ਦੀਆਂ ਕੁਸ਼ਤੀਆਂ ਕਰਵਾਈਆਂ ਗਈਆਂ, ਇਹ ਵੀ ਕੁਸ਼ਤੀ ਇਹਨਾਂ ਭਰਾਵਾਂ ਵੱਲੋਂ ਸਾਂਝੇ ਤੌਰ ਤੇ ਜਿਹੜੀ ਕਰਵਾਈ ਜਾ ਰਹੀ ਆ।
ਹਾਂ, ਇਹ
ਜੱਸਾ ਪੱਟੀ ਤੇ ਭੋਲੂ ਦਿੱਲੀ।
1.5 ਲੱਖ ਰੁਪਏ ਦੀ ਕੁਸ਼ਤੀ ਆ ਦੋਨਾਂ ਮੱਲਾਂ ਵਿਚਕਾਰ। ਅਸੀਂ ਮਾਣ ਕਰਦੇ ਹਾਂ ਬਾਹਰ ਬੈਠੇ NRI ਵੀਰਾਂ ਦਾ, ਜਿਨ੍ਹਾਂ ਦੀ ਬਦੌਲਤ ਅੱਜ ਹੱਲੂਵਾਲ ਵੀ ਪੰਜਾਬ ਦੇ ਛਿੰਝ ਮੇਲਿਆਂ ਦਾ ਨੰਬਰ 1 ਦੰਗਲ ਬਣ ਗਿਆ, ਜਿਹਨੂੰ ਦਰਸ਼ਕ ਵੀਰ ਅੱਜ ਪੂਰੇ ਖੁਸ਼ ਹੈ। ਬਾਈ ਦਰਸ਼ਕ ਵੀਰੋ, ਜੇ ਕੁਸ਼ਤੀਆਂ ਵਧੀਆ ਲੱਗੀਆਂ, ਦੰਗਲ ਕਮੇਟੀ ਦਾ ਪ੍ਰਬੰਧ ਵਧੀਆ ਲੱਗਾ, ਇੱਕ ਵਾਰੀ ਗੁੱਗਾ ਯਾਰ ਪੀਰ ਦੇ ਨਾਂ ਤੇ ਤਾੜੀਆਂ ਮਾਰਿਓ ਜਰਾ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰ ਦਿਓ। ਭੋਲਾ ਬਨਿਆਣੀ ਪਿੰਡ ਵਾਲਾ, ਇਹਦਾ ਹਰਿਆਣੇ ਜ਼ਿਲ੍ਹੇ ਦੇ ਵਿੱਚ, ਰੋਹਤਕ ਜ਼ਿਲ੍ਹੇ ਦੇ ਵਿੱਚ, ਹਰਿਆਣੇ ਪ੍ਰਾਂਤ ਦੇ ਵਿੱਚ ਬਨਿਆਣੀ ਪਿੰਡ ਹੈ। ਸ਼੍ਰੀ ਰਜੇਸ਼ ਸਿੰਘ ਦਾ ਪੁੱਤਰ ਆ ਭੋਲੂ। ਇਹ ਥੱਲੇ ਆ, ਜੱਸਾ ਪੱਟੀ ਉੱਤੇ ਹੈ। ਕਦੀ ਉੱਤੇ, ਕਦੀ ਥੱਲੇ, ਕਦੀ ਪੂਰੀ ਬੱਲੇ ਬੱਲੇ। ਕਦੇ ਸੀ ਬਾਬਾ ਕੌਡੀ ਬਾਡੀ ਖੇਡਦਾ, ਕਦੀ ਜੇਬ ਵਿੱਚ ਨੇ ਦਵਾਈਆਂ ਰਹਿੰਦੀਆਂ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਉਹ ਜੱਗ ਤੇ ਚੜ੍ਹਾਈਆਂ ਰਹਿੰਦੀਆਂ। ਤਾੜੀਆਂ ਮਾਰ ਦਿਓ ਹੱਲੂਵਾਲ ਦੀ ਛਿੰਝ ਲਈ, ਤਾੜੀਆਂ ਮਾਰ ਦਿਓ।
ਹਾਂ, ਖਿੱਚ ਕੇ ਤਾੜੀਆਂ ਮਾਰ ਦਿਓ।
ਐਨ ਸਿਰੇ ਦੀ ਗੱਲ।
ਆ ਸਿਰੇ ਦੀ ਕੁਸ਼ਤੀ ਆ 1.5 ਲੱਖ ਰੁਪਈਏ ਦੀ। ਗਰੀਬ ਬੰਦੇ ਦਾ ਥੁੱਕ ਮੁੱਕ ਜਾਂਦਾ ਪੈਸੇ ਗਿਣਦਿਆਂ, ਪਰ ਆਹ ਦੇਖੋ ਬੱਲੇ ਬੱਲੇ ਹੋ ਗਈ ਹੈ। ਉੱਪਰਲੇ ਪਾਸੇ ਆ ਜੱਸਾ ਪੱਟੀ ਵਾਲਾ, ਹੇਠਲੇ ਪਾਸੇ ਭੋਲੂ ਕਹਿੰਦੇ ਹਰਿਆਣੇ ਵਾਲਾ, ਆ ਦਿੱਲੀ ਵਾਲਾ, ਰੱਖਿਆ ਧੌਣ ਤੇ ਗੋਡਾ। ਗੱਲਾਂ ਬੱਲੇ ਬੱਲੇ, ਜ਼ੋਰ ਜਵਾਨੀ ਦੀ ਖੇਡ ਹੈ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਪਰ ਜ਼ੋਰ ਜਵਾਨੀ ਦਾ ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਿੱਛੇ ਤੇ ਆਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਇੱਕ ਆਹ ਜਵਾਨੀ ਆ ਜਿਹੜੀ ਅੱਜ ਖਾੜਿਆਂ ਦੇ ਵਿੱਚ ਆਪਣੇ ਕੁਸ਼ਤੀ ਦੇ ਜ਼ੋਰ ਦਿਖਾ ਰਹੀ ਹੈ। ਅੱਜ 1.5 ਲੱਖ ਰੁਪਈਆ ਮਿਲਣਾ ਹੈ। ਇੱਕ ਜਵਾਨੀ ਰੋਡਾਂ ਦੇ ਉੱਤੇ ਬਾਲੀਆਂ ਲਾਹੁੰਦੀ ਫਿਰਦੀ ਹੈ, ਉਹ ਵੀ ਜਵਾਨੀ ਹੈ। ਪਰ ਆਹ ਦੇ ਹੋਏ ਹੋਏ ਹੋਏ, ਆਹ ਕੀ ਹੋ ਗਿਆ? ਇਹ ਕੀ ਕਰ ਦਿੱਤਾ?
ਕੀ ਹੋ ਗਿਆ, ਕੀ ਹੋ ਗਿਆ? ਇਹ ਜੱਸੇ ਨੇ ਗਾਂਹ ਨੂੰ ਧੱਕਿਆ। ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਮਾਰ ਦਿਓ ਤਾੜੀ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਪਰ ਭੋਲੂ ਕਹਿੰਦਾ ਅਸੀਂ ਵੀ ਬੰਦੇ ਘੱਟ ਨਹੀਂ, ਜ਼ੋਰ ਤੇ ਜ਼ਬਾਨੀ ਤੇ ਕੋਈ ਮਾਣ ਨਾ ਕਰੇ, ਹੁੰਦੇ ਨੇ ਬੇਗਾਨੇ ਪੁੱਤ ਪਰੇ ਹੁੰਦੇ ਨੇ ਬੇਗਾਨੇ ਪੁੱਤ ਪਰੇ ਤੋਂ ਪਰੇ।
ਪਰੇ ਤੋਂ ਪਰੇ। ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ, ਆ ਰੋਲ ਦਿੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਅੱਜ ਵਾਕਈ ਖਰੇ ਤੋਂ ਖਰੀ ਕੁਸ਼ਤੀ ਹੈ। ਉੱਪਰਲੇ ਪਾਸੇ ਜੱਸਾ, ਹੇਠਲੇ ਪਾਸੇ ਆ ਭੋਲੂ ਦਿੱਲੀ ਵਾਲਾ, ਕਿ ਜਿਹੜੇ ਮੋਢਿਆਂ ਉੱਤੋਂ ਦੀ ਸੀ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਐ। ਆ ਸਿਰ ਕੱਢਵੇਂ ਰਿਕਾਰਡ ਪੈਦਾ ਆ ਕੀਤੇ ਹੋਏ ਐ।
ਸਿਰ ਕੱਢਵੇਂ ਰਿਕਾਰਡ ਹੱਲੂ ਵਾਲੀਆਂ ਨੇ ਵੀ ਪੈਦਾ ਕਰ ਦਿੱਤੇ ਆ। ਵਰਿੰਦਰ ਸੋਨੂ ਆਸਟ੍ਰੇਲੀਆ ਤੇ ਜੱਗੀ ਪੰਡਤ ਆਸਟ੍ਰੇਲੀਆ, ਜਗਪਾਲ ਹੀਰ ਦਾ ਧੰਨਵਾਦ ਕਰਦੇ ਆ ਕਿ ਉਹਨੇ ਸਾਰੇ NRIਆਂ ਨੂੰ ਮੋਟੀਵੇਟਡ ਕਰਕੇ ਛਿੰਝ ਦੇ ਵਿੱਚ ਵੱਡਾ ਰੋਲ ਪਾਇਆ ਹੈ। ਆਓ ਨੌਜਵਾਨ ਜੱਸਾ ਉੱਤੇ ਹੈ, ਪਰਮਿੰਦਰ ਕੌਰ ਦੀ ਕੁੱਖ ਤੋਂ ਜੰਮਿਆ ਏ। ਇਹ ਪਿਤਾ ਇਸ ਦਾ ਛਿੰਦਾ ਪੱਟੀ ਰੁਸਤਮ ਕਹਾਇਆ ਏ। ਜੱਸੇ ਨੇ ਅੱਜ ਲੋਕਾਂ ਨੂੰ ਢਾਹ ਢਾਹ ਕੇ ਦੁਨੀਆ ਤੇ ਨਾਮ ਬਣਾਇਆ ਏ।
ਬੱਲੇ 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 ਬੱਲੇ, ਲਲਕਾਰਾ! ਆ ਲਲਕਾਰੇ ਵੱਜਦੇ ਅੱਜ ਹੱਲੂਵਾਲ ਦੀ ਧਰਤੀ ਤੇ। ਅੱਜ ਸਿਰੇ ਤੋਂ ਵੀ ਸਿਰਾ ਕਰਾਤਾ। ਇਹ ਭੋਲੂ ਵੀ ਕਹਿੰਦੇ ਆ ਸਿਰੇ ਦਾ ਮੱਲ ਹੈ। ਹਰ ਕੋਈ ਭਲਵਾਨ ਜੱਸੇ ਨਾਲ ਘੁਲਣਾ ਨਹੀਂ ਚਾਹੁੰਦਾ, ਇਹ ਵੱਡਾ ਮੱਲ ਹੈ। ਪਰ ਅਸੀਂ ਭੋਲੂ ਭਲਵਾਨ ਦਾ ਵੀ ਧੰਨਵਾਦ ਕਰਦੇ ਹਾਂ, ਕਹਿੰਦਾ ਮੇਰੀ ਕਰਾਓ ਜੱਸੇ ਨਾਲ ਕੁਸ਼ਤੀ। ਅੱਜ ਸਿਰੇ ਦੀ ਕੁਸ਼ਤੀ ਹੈ। ਹਾਰਾਂ ਜਿੱਤਾਂ ਪਰਮਾਤਮਾ ਦੇ ਹੱਥ ਵਾਲੀ ਗੱਲ ਹੈ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ, ਉਹ ਨਿੱਤਰੇ ਅੱਜ ਮੈਦਾਨ ਅੰਦਰ। ਜਿੱਤ ਹਾਰ ਪਰਮਾਤਮਾ ਦੇ ਹੱਥ ਹੁੰਦੀ, ਹੋਣਾ ਚਾਹੀਦਾ ਹੌਸਲਾ ਇਨਸਾਨ ਅੰਦਰ। ਅੱਜ ਹੌਸਲੇ ਬੁਲੰਦ ਹੈ। ਆ ਭੋਲੂ ਵੀ ਵੱਡਾ ਮੱਲ ਹੈ, ਆ ਜੱਸੇ ਦਾ ਵੀ ਲੱਗਾ ਹੋਇਆ ਪੂਰਾ ਜ਼ੋਰ ਹੈ। ਆ ਕੁੰਡੀਆਂ ਦੇ ਸਿੰਗ ਫਸਣ ਵਾਲੀ, ਆ ਚੋਟੀ ਦੀ ਝੰਡੀ ਵਾਲੀ ਕੁਸ਼ਤੀ ਅੱਜ ਹੱਲੂਵਾਲ ਦੀ ਧਰਤੀ ਤੇ ਕਰਾਈ ਜਾ ਰਹੀ ਹੈ। ਅੱਜ ਬੱਲੇ ਬੱਲੇ ਹੋਈ ਪਈ ਹੈ। ਦਰਸ਼ਕ ਵੀਰਾਂ ਦਾ ਠਾਠਾਂ ਮਾਰਦਾ ਇਕੱਠ ਹੈ ਅੱਜ ਕੌਣ ਫੈਸਲਾ ਕਰਦਾ ਕਿ ਮੋਹਰੇ ਖੜ੍ਹ ਕੇ ਹੌਸਲਾ ਕਰਕੇ ਭੂਤਰਿਆ ਸਾਨ੍ਹ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਆ ਟੰਗੀ ਲਾ ਕੇ ਡੇਗਣ ਦਾ। ਆ ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡੇ।
ਤੇਰਾ ਤੰਦ ਨਾ ਲਪੇਟਿਆ ਜਾਵੇ, ਤੱਕਲੇ ਦੇ ਵਲ ਕੱਢ ਲੈ। ਇੱਕ ਨੇ ਜਿੱਤਣਾ, ਇੱਕ ਨੇ ਹਰਨਾ, ਕਰ ਹੌਸਲਾ ਮਨਾ ਤੂੰ ਖੇਡ ਖੇਡੀ ਜਾ। ਖਿਡਾਰੀ ਜਿੱਤ ਵੀ ਜਾਂਦੇ ਨੇ,
ਤੇ ਖਿਡਾਰੀ ਹਾਰ ਵੀ ਜਾਂਦੇ ਨੇ। ਆ ਚੌਹਾਨ ਸਾਹਿਬ, ਆ ਕੀ ਹੋ ਗਿਆ? ਆ ਬੱਲੇ, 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 ਆ ਬੱਲੇ, ਬੱਲੇ। ਅਸੀਂ ਕੰਡਾ ਕੱਢਣ ਨੂੰ ਫਿਰਦੇ ਆਂ, ਤੁਸੀਂ ਫਿਰਦੇ ਰਾਜ਼ੀਨਾਮਿਆਂ ਨੂੰ। ਬਈ ਤਾੜੀਆਂ, ਤਾੜੀਆਂ, ਜੈਕਾਰਾ ਗੁੱਗਾ ਯਾਰ ਪੀਰ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਸਰਦਾਰ ਦਲਜੀਤ ਸਿੰਘ ਜੀ ਸਰਪੰਚ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ, ਧੰਨ ਧੰਨ ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ, ਬਾਹਰ ਬੈਠੇ ਸਾਰੇ NRI ਵੀਰਾਂ ਦਾ ਧੰਨਵਾਦ ਕਰਦੇ ਆ। ਬਈ ਦਰਸ਼ਕ ਵੀਰੋ, ਇੱਕ ਵਾਰੀ ਦਾਦਿਆਂ ਦੇ ਨਾਂ ਤੇ ਜਾਂਦੇ ਜਾਂਦੇ ਖੁੱਲ੍ਹ ਕੇ ਤਾੜੀ ਮਾਰ ਦਿਓ ਜਰਾ। ਸਾਊਂਡ ਵਾਲੇ ਵੀਰਾਂ ਦਾ, ਸ਼ਮਿਆਨੇ ਵਾਲੇ ਵੀਰਾਂ ਦਾ, ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਦੇ ਸਿਰੇ ਦੇ ਮੁਕਾਬਲੇ ਤੱਕੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੱਸਾ।